PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਧਾਰੀਵਾਲ ਸ਼ਹਿਰ ਨਾਲ ਜੁੜੀ ਅਹਿਮ ਖਬਰ। ਸਤਿਕਾਰਯੋਗ ਦਰਸ਼ਕੋ, ਇਹ ਮੁੱਦਾ ਕੋਈ ਨਵਾਂ ਨਹੀਂ, ਕਈ ਵਾਰ ਉਜਾਗਰ ਕਰ ਚੁੱਕੇ ਹਾਂ, ਪਰ ਹੱਲ ਹੋਣ ਦੀ ਬਜਾਏ ਵਧਦਾ ਹੀ ਜਾ ਰਿਹਾ ਹੈ। ਅੱਜ ਨਗਰ ਕੌਂਸਲ ਧਾਰੀਵਾਲ ਵਿਖੇ ਪ੍ਰਧਾਨ, ਵਾਈਸ ਪ੍ਰਧਾਨ ਅਤੇ ਕੌਂਸਲਰ ਸਾਹਿਬਾਨਾਂ ਵੱਲੋਂ ਐਸਐਚਓ ਧਾਰੀਵਾਲ ਦਲਜੀਤ ਸਿੰਘ ਨਾਲ ਅਹਿਮ ਮੀਟਿੰਗ ਕਰਦੇ ਹੋਏ ਸੜਕ ਕਿਨਾਰੇ ਕੀਤੇ ਨਜਾਇਜ਼ ਕਬਜ਼ੇ ਹਟਾਉਣ ਸਮੇਤ ਸ਼ਹਿਰ ਧਾਰੀਵਾਲ ਦੀਆਂ ਮੁਸ਼ਕਲਾਂ ਸੰਬੰਧੀ ਚਰਚਾ ਕੀਤੀ ਗਈ ਅਤੇ ਸ਼ਹਿਰ ਅੰਦਰ ਦੁਕਾਨਦਾਰਾਂ ਅਤੇ ਰੇਹੜੀ ਫੜ੍ਹੀ ਵਾਲਿਆਂ ਵੱਲੋਂ ਕੀਤੇ ਨਜਾਇਜ਼ ਕਬਜ਼ਿਆਂ ਕਾਰਨ ਆਮ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਹੱਲ ਸੰਬੰਧੀ ਠੋਸ ਵਿਉਂਤਬੰਦੀ ਕਰਨ ਤੇ ਵਿਚਾਰ ਹੋਇਆ। ਆਮ ਲੋਕਾਂ ਵਿੱਚ ਚਰਚਾ ਹੈ ਕਿ ਜੇਕਰ ਵਾੜ ਹੀ ਖੇਤ ਨੂੰ ਖਾਣ ਲੱਗੇ ਤਾਂ ਖੇਤ ਦਾ ਬਚਣਾ ਮੁਸ਼ਕਲ ਹੈ। ਭਾਵ ਪਹਿਲਾਂ ਨਜਾਇਜ਼ ਕਬਜ਼ਾ ਧਾਰਕ ਦੁਕਾਨਦਾਰਾਂ ਦੀ ਸਿਆਸੀ ਪਹੁੰਚ ਕਰਕੇ ਸ਼ਹਿਰ ਧਾਰੀਵਾਲ ਵਿੱਚੋਂ ਨਜਾਇਜ਼ ਕਬਜ਼ੇ ਹਟਾਉਣਾ ਸੌਖਾ ਕੰਮ ਨਹੀਂ ਹੈ। ਐਸਐਚਓ ਧਾਰੀਵਾਲ ਨੇ ਪ੍ਰਧਾਨ ਸਮੇਤ ਸਮੁੱਚੇ ਕੌਂਸਲਰ ਸਾਹਿਬਾਨਾਂ ਨੂੰ ਯਕੀਨ ਦਿਵਾਇਆ ਕਿ ਜਦ ਨਗਰ ਕੌਂਸਲ ਧਾਰੀਵਾਲ ਵੱਲੋਂ ਨਜਾਇਜ਼ ਕਬਜ਼ੇ ਬਿਨਾਂ ਪੱਖਪਾਤ ਦੇ ਹਟਾਉਣ ਦੀ ਸ਼ੁਰੂਆਤ ਕਰਨਗੇ ਤਾਂ ਨਗਰ ਕੌਂਸਲ ਦਾ ਸਹਿਯੋਗ ਲਈ ਵਧੇਰੇ ਪੁਲਿਸ ਫੋਰਸ ਮੁਹੱਈਆ ਕਰਵਾਈ ਜਾਵੇਗੀ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਮੀਟਿੰਗ ਹੋਈ ਆ, ਵਿਸ਼ੇਸ਼ ਤੌਰ ਤੇ ਐਸਐਚਓ ਸਾਹਿਬ ਵੀ ਪਹੁੰਚੇ ਆ ਤੇ ਧਾਰੀਵਾਲ ਸ਼ਹਿਰ ਦੇ ਸਮੂਹ ਕੌਂਸਲਰ ਵੀ ਆ, ਕਿਸ ਮੁੱਦੇ ਤੇ ਮੀਟਿੰਗ ਹੋਈ?
ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਾਰੇ ਕੌਂਸਲਰ ਸਾਹਿਬਾਨ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ, ਤੁਸੀਂ ਜਾਣਦੇ ਹੋ ਵੀ ਸ਼ਹਿਰ ਦੇ ਵਿੱਚ ਕਿੰਨੀ ਕਰੋਚਮੈਂਟ ਲੋਕਾਂ ਨੇ, ਦੁਕਾਨਦਾਰਾਂ ਨੇ ਗਾਂਹ ਗਾਂਹ ਕੀਤੀ ਆ, ਰੇਹੜੀਆਂ ਵਾਲਿਆਂ ਨੇ, ਕੋਈ ਸਕੂਟਰ ਮੋਟਰਸਾਈਕਲ ਰੋਡ ਤੇ ਲਾ ਜਾਂਦਾ ਵਾ, ਕਾਰਾਂ ਗੱਡੀਆਂ ਖਿਲਾਰ ਜਾਂਦੇ ਨੇ, ਆਵਾਜਾਈ ਦੀ ਬੜੀ ਪ੍ਰੋਬਲਮ ਆ, ਲੋਕੀ ਬੜੇ ਪਰੇਸ਼ਾਨ ਆ। ਤੁਸੀਂ ਧਾਰੀਵਾਲ 'ਚ ਦੇਖ ਸਕਦੇ ਜੇ ਵੀ ਜਦੋਂ ਸ਼ਹਿਰ 'ਚ ਕੋਈ ਵੀ ਜਾਂਦਾ ਵਾ ਤੇ ਇੰਨਾ ਕੁ ਉੱਥੇ ਲੋਕਾਂ ਨੇ ਰੇਹੜੀਆਂ ਅੱਗੇ ਲਾਈ ਦੀਆਂ ਵਾ, ਕਿਸੇ ਨੇ ਕੋਈ ਕਾਰ ਉੱਥੇ ਖਿਲਾਰ ਜਾਂਦਾ ਵਾ। ਉਹਦੇ ਵਾਪਸ ਅਸੀਂ ਅੱਜ ਐਸਐਚਓ ਸਾਹਿਬ ਨੂੰ ਧਾਰੀਵਾਲ ਆਪਣੇ ਨਗਰ ਕਮੇਟੀ 'ਚ ਬੁਲਾਇਆ, ਸਾਰੇ ਐਮਸੀ ਸਾਹਿਬ ਬੈਠੇ ਆ, ਵੀ ਅਸੀਂ ਕਹਿੰਦੇ ਆ ਵੀ ਐਸਐਚਓ ਸਾਹਿਬ ਸਾਡੀ ਮਦਦ ਕਰੋ ਤਾਂ ਕਿ ਜਿਹੜਾ ਸਾਡਾ ਸ਼ਹਿਰ ਆ ਖੁੱਲ੍ਹਾ ਹੋ ਜੇ ਤੇ ਲੋਕ ਜਿਹੜੇ ਆ, ਜਿਹੜੇ ਪਰੇਸ਼ਾਨ ਆ ਆਵਾਜਾਈ ਤੋਂ, ਉਹ ਦੂਰ ਹੋਣ। ਤੁਸੀਂ ਡਡਵਾਂ ਰੋਡ ਵੇਖ ਸਕਦੇ ਜੇ, ਧਾਰੀਵਾਲ ਦਾ ਬੱਸ ਸਟੈਂਡ ਵੇਖ ਸਕਦੇ ਜੇ ਤੇ ਮੇਨ ਚੌਂਕ ਜਿਹੜੇ ਆ ਨਹਿਰ ਦੇ ਕੰਢਾ ਦੇਖ ਸਕਦੇ ਜੇ ਕਿੰਨਾ। ਅਸੀਂ ਇਹਨਾਂ ਨੂੰ ਇਹੋ ਹੀ ਕਿਹਾ ਵੀ ਇੱਕ ਨਹਿਰ ਦੇ ਕੰਢੇ ਤੇ ਜਿਹੜਾ ਨਹਿਰ ਆ ਮੇਨ ਪੁਲ, ਉੱਥੇ ਇੱਕ ਬੰਦਾ ਆਪਣੀ ਟ੍ਰੈਫਿਕ ਦਾ ਲਾਓ ਤਾਂ ਕਿ ਉਹ ਆਵਾਜਾਈ ਦਾ ਸਵੇਰ ਤੋਂ ਸ਼ਾਮ ਲੈ ਕੇ ਜਿਹੜੇ ਆਉਂਦੇ ਆ ਲੋਕ ਸਵੇਰੇ ਸ਼ਾਮ, ਉਹਨਾਂ ਨੂੰ ਪਰੇ ਪਰੇ ਕਰਨ, ਗੱਡੀ ਕੋਈ ਰਸਤੇ 'ਚ ਨਾ ਖਿਲਾਰ ਸਕੇ ਤਾਂ ਕਿ ਕੋਈ ਪਰੇਸ਼ਾਨੀ ਨਾ ਆਏ। ਇੱਕ ਰੇਹੜੀਆਂ ਜਾਂ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਦੇ ਅੱਗੇ ਕਿੰਨਾ ਕਿੰਨਾ ਸਮਾਨ ਲਾ ਕੇ ਦੁਕਾਨਾਂ ਤੋਂ ਕਾਫੀ ਬਾਹਰ ਆ ਚੁੱਕੇ ਆ। ਉਹਨਾਂ ਨੂੰ ਵੀ ਇਹੀ ਕਿਹਾ ਵੀ ਕੁਛ ਬੰਦੇ ਅਸੀਂ ਆਪਣੇ ਦਾਂਗੇ, ਆਪਣਾ ਦਾਂਗੇ, ਕੁਛ ਇਹ ਦੇਣ ਤੇ ਨਾਲ ਉਹਨਾਂ ਦੀ ਵੀਡੀਓਗ੍ਰਾਫੀ ਕਰਨ ਤੇ ਨਾਲ ਉਹਨਾਂ ਨੂੰ ਉਹਦਾ ਨਾਂ ਕੀ ਹੈ, ਵਾਰਨਿੰਗ ਦੇਣ। ਤੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਐਸਐਚਓ ਸਾਹਿਬ ਨੇ ਕਿ ਅਸੀਂ ਤੁਹਾਡੇ ਨਾਲ ਸਾਥ ਦਾਂਗੇ ਡਟ ਕੇ। ਸਵੇਰੇ ਤੇ ਸ਼ਾਮ ਦੋ ਬੰਦੇ, ਦੋ ਚਾਰ ਸਾਡੇ ਹੋਣਗੇ, ਦੋ ਚਾਰ ਉਹਨਾਂ ਦੇ ਬੰਦੇ ਹੋਣਗੇ ਤੇ ਗਸ਼ਤ ਕਰਿਆ ਕਰਨਗੇ ਤਾਂ ਕਿ ਸ਼ਹਿਰ ਦੇ ਵਿੱਚ ਕਿਸੇ ਨੇ ਕੋਈ ਗੱਡੀ ਨਾ ਖਿਲਾਰੀ ਹੋਵੇ ਸੜਕ 'ਤੇ, ਲੋਕ ਪਰੇਸ਼ਾਨ ਨਾ ਹੋਣ, ਰੇਹੜੀ ਨਾ ਕੋਈ ਲਾਏ ਤੇ ਦੁਕਾਨ ਵੀ ਜਿਹੜੀ ਗਾਂਹ ਕਰਕੇ ਵੱਧ ਕੇ ਨਾ ਲਾਏ, ਕੋਈ ਆਪਣੀ ਦੁਕਾਨ ਦਾ ਬੋਰਡ ਵੀ ਸੜਕ ਤੇ ਨਾ ਲਾਏ। ਦੇਖੋ ਜੀ, ਇਹੀ ਉਹ ਜਿਹੜੀ ਜਗ੍ਹਾ ਵਾ ਨਹਿਰ ਡਿਪਾਰਟਮੈਂਟ ਦੀ ਆ, ਅਸੀਂ ਉਹਨਾਂ ਨੂੰ ਵੀ ਲਿਖ ਕੇ ਦਿੱਤਾ ਵਾ ਤੇ ਉਹ ਵੀ ਕਹਿੰਦੇ ਆ ਵੀ ਅਸੀਂ ਕੁਝ ਕਰਾਂਗੇ, ਪਰ ਕਰਦੇ ਨਹੀਂ ਗੇ। ਇਹ ਨਹਿਰ ਡਿਪਾਰਟਮੈਂਟ ਦਾ ਕੰਮ ਆ, ਜਿਹੜਾ ਉਹਨਾਂ ਨੂੰ ਉੱਥੇ ਉਹਨੂੰ ਬਹਿਣ ਵਾਸਤੇ ਜਗ੍ਹਾ ਦਿੱਤੀ ਦੀ ਆ, ਉਹ ਉਠਾ ਸਕਦੇ ਆ ਉਹਨਾਂ ਨੂੰ।
ਸਰ, ਮੇਰੀ ਗੱਲ, ਮੈਂ ਕਿਹਾ ਵੀ ਉਹਨਾਂ ਦੀ ਸ਼ਨਾਖਤ ਕੀਤੀ ਗਈ ਆ ਕਿ ਉਹਨਾਂ ਦਾ ਕੋਈ I card ਹੈਗੇ ਆ, ਕਿੱਥੋਂ ਦੇ ਆ, ਕੀ ਆ, ਉਹ ਕਦੀ ਸ਼ਨਾਖਤ ਵਾਸਤੇ ਤੁਸੀਂ ਕਿਹਾ ਉਹਨਾਂ ਨੂੰ?
ਅੱਜ ਕਹਿ ਦਿਓ।
ਆਹੋ, ਕਹਿ ਦਿੰਦੇ ਆ, ਕੋਈ ਗੱਲ ਨਹੀਂ, ਪਰ ਮੇਰੇ ਉਹਨਾਂ ਦੀਆਂ ਵੋਟਾਂ ਤੱਕ ਬਣੀ ਦੀਆਂ, ਉਹਨਾਂ ਦੇ ਮੀਟਰ ਲੱਗੇ ਦੇ ਆ, ਬੜੇ ਪੁਰਾਣੇ ਉੱਥੇ ਬੈਠੇ ਦੇ ਆ। ਤੇ ਜਿਹੜੇ ਨਵੇਂ ਆ, ਉਹ ਕਹਿ ਦਿੰਦੇ ਐਸਐਚਓ ਸਾਹਿਬ ਨੂੰ ਵੀ ਉਹਦਾ ਨਾਂ ਕੀ ਆ, ਤੁਸੀਂ ਇਹਨਾਂ ਦੀ ਸ਼ਨਾਖਤ ਕਰੋ, ਕਿਉਂਕਿ ਤੁਸੀਂ ਦੇਖ ਸਕਦੇ ਜੇ ਅੱਜ ਵੀ ਸਾਡੇ ਧਾਰੀਵਾਲ ਦੇ ਵਿੱਚ ਇੱਕ ਮੂੰਗਫਲੀ ਵਾਲੇ ਕੋਲ ਲੁੱਟ ਖੋਹ ਕੀਤੀ ਗਈ ਆ। ਇਹ ਜਿਹੜੇ ਆ ਚੋਰੀਆਂ ਕਰਦੇ ਆ, ਲੁੱਟ ਖੋਹ ਕਰਦੇ ਆ, ਸਾਰੇ ਇਹਨਾਂ ਦੇ ਵਿੱਚ ਹੀ ਜਾ ਕੇ ਸ਼ਾਮਲ ਹੋ ਜਾਂਦੇ ਨੇ। ਇਹੋ ਹੀ ਅਸੀਂ ਸਾਰੇ ਐਮਸੀਆਂ ਨੇ ਅੱਜ ਐਸਐਚਓ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਜਨਾਬ ਇਹਨਾਂ ਦੀ ਸ਼ਨਾਖਤ ਕੀਤੀ ਜਾਵੇ।
ਸਭ ਤੋਂ ਪਹਿਲਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਕਾਫੀ ਦਿਨਾਂ ਤੋਂ ਨਾ ਇੱਕ ਸ਼ਹਿਰ 'ਚ ਬੜਾ ਮਾਹੌਲ ਜਿਹਾ ਖਰਾਬ ਹੋਇਆ ਦਾ, ਨਾਕਿਆਂ ਕਰਕੇ ਰਾਤ ਨੂੰ ਜਿਹੜੇ ਬੱਚੇ ਘਰਾਂ ਤੋਂ ਸਬਜ਼ੀ ਵਗੈਰਾ ਲੈਣ ਜਾਂਦੇ ਆ, ਇੱਕ ਤੇ ਮੇਨ ਉਹ ਆ, ਉਹਨਾਂ ਦਾ ਮਤਲਬ ਚਲਾਨ ਹੋ ਜਾਂਦਾ। ਆਪਾਂ ਘਰੋਂ ਕਈ ਵੇਲੇ ਜਾਂਦੇ ਆ, ਕਾਗਜ਼ ਪੂਰੇ ਨਹੀਂ ਲੈ ਕੇ ਜਾਂਦੇ। ਉਹਦੇ ਵਾਸਤੇ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਆ, ਜਿਹੜੀ ਕਿ ਉਹਨਾਂ ਪ੍ਰਵਾਨ ਕੀਤੀ ਹੈ ਵੀ ਚਲੋ, ਕਿਉਂਕਿ ਪੁਲਿਸ ਚਿਹਰਾ ਦੇਖ ਕੇ ਦੱਸ ਦਿੰਦੀ ਆ ਵੀ ਬੰਦਾ ਗਲਤ ਹੈ ਕਿ ਠੀਕ ਹੈ। ਜੇ ਕਿਸੇ ਵੇਲੇ ਕਿਸੇ ਕੋਲ ਕਾਗਜ਼ ਦੀ ਘਾਟ ਵਾਧ ਹੋਏ ਤੇ ਉਸਨੂੰ ਰਿਆਇਤ ਥੋੜੀ ਬਹੁਤੀ ਸ਼ਹਿਰ ਵਾਸੀ ਨੂੰ ਕੀਤੀ ਜਾਵੇ। ਦੂਸਰੇ ਮਸਲੇ ਇਨਕਰੋਚਮੈਂਟ ਦੇ ਆ, ਇੱਕ ਤੇ ਗੜਵਾ ਰੋਡ ਦਾ ਬਹੁਤ ਬੁਰਾ ਹਾਲ ਆ। ਉਹ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਦੋ ਬੰਦੇ ਉੱਥੇ ਪੱਕੇ ਲਾਏ ਜਾਣ ਜਿਹੜੇ ਸੁਚਾਰੂ ਢੰਗ ਦੇ ਨਾਲ ਟ੍ਰੈਫਿਕ ਦਾ ਕੰਮ ਚਲਾ ਸਕਣ। ਤੇ ਇੱਕ ਨਹਿਰ ਦੇ ਉੱਪਰ ਵੀ ਚੌਂਕ ਬਣ ਚੁੱਕਿਆ, ਚਾਰ ਚਫੇਰੋਂ ਗੱਡੀਆਂ ਨਿਕਲਦੀਆਂ, ਉੱਥੇ ਕੋਈ ਮੁਲਾਜ਼ਮ ਨਾ ਹੋਣ ਕਰਕੇ ਜਿੱਧਰ ਕਿਸੇ ਦਾ ਦਿਲ ਕਰਦਾ ਉਧਰ ਗੱਡੀ ਵਾੜ ਕੇ ਬਹਿ ਜਾਂਦਾ। ਜਿਹੜੀ ਆਰਾਮ ਨਾਲ ਚੀਜ਼ ਨਿਕਲ ਸਕਦੀ ਹੈ, ਉਹਦੇ ਵਾਸਤੇ 10-10, 15-15 ਮਿੰਟ ਲੋਕਾਂ ਨੂੰ ਪਰੇਸ਼ਾਨ ਹੋਣਾ ਪੈਂਦਾ। ਤੇ ਐਸਐਚਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਜਿਹੜੀਆਂ ਵੀ ਤੁਸੀਂ ਮੰਗਾਂ ਰੱਖੀਆਂ ਵਾ, ਉਹ ਤੁਹਾਡੀਆਂ ਪੂਰੀਆਂ ਹੋਣਗੀਆਂ। ਤੇ ਇੱਕ ਇਨਕਰੋਚਮੈਂਟ ਦੀ ਆ, ਉਹ ਆਫਟਰ ਇਲੈਕਸ਼ਨ ਆਪਾਂ ਕਮੇਟੀ ਦੀ, ਨਗਰ ਕਮੇਟੀ ਦੇ ਬੰਦੇ ਦਾਂਗੇ ਇਹਨਾਂ ਨੂੰ, ਨਾਲ ਪੁਲਿਸ ਮੁਲਾਜ਼ਮ ਹੋਣਗੇ। ਜਿੰਨੀ ਵੀ ਇਨਕਰੋਚਮੈਂਟ ਆ, ਜੇ ਸ਼ਹਿਰ ਵਾਸੀ, ਆਪਾਂ ਅਨਾਉਂਸਮੈਂਟ ਕਰਵਾ ਰਹੇ ਆ, ਜੇ ਸ਼ਹਿਰ ਵਾਸੀ ਆਪਣੇ ਆਪ ਕਰ ਲੈਣਗੇ ਤੇ ਬਹੁਤ ਵਧੀਆ ਆ, ਅਦਰਵਾਈਜ਼ ਫਿਰ ਉਹ ਪਿਛਲੀ ਵਾਰ ਵਾਂਗੂ ਤੇ ਉਹਦਾ ਨੁਕਸਾਨ ਹੋਏਗਾ ਤੇ ਮੁੱਦਾ ਬਣਨਾ। ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਰਿਕੁਐਸਟ ਆ ਵੀ ਆਪਣੀਆਂ ਰੇਹੜੀਆਂ, ਦੁਕਾਨਾਂ ਅਗਾੜੀ ਜਿਹੜਾ ਸਮਾਨ ਆ ਜਾਂ ਆਪਣੇ ਬੋਰਡ ਆ, ਉਹ ਪਿੱਛੇ ਕਰਕੇ ਲਾਉਣ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਆਏ ਕੋਈ ਵੀ। ਇਹਦੇ ਵਾਸਤੇ ਐਸਐਚਓ ਸਾਹਿਬ ਨੇ, ਜਗਤਾਰ ਭਾਈ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਵੀ ਆਪਾਂ ਤਾਂ ਇੱਕ ਦੂਜੇ ਨੂੰ ਕੋਆਪਰੇਟ ਕਰਕੇ ਚੱਲਾਂਗੇ। ਉਹਨਾਂ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ ਸਰ, ਦੱਸ ਦਿਓ, ਅੱਜ ਸ਼ਹਿਰ ਧਾਰੀਵਾਲ ਦੇ ਸਮੁੱਚੇ ਕੌਂਸਲਰ, ਪ੍ਰਧਾਨ ਸਾਹਿਬ ਉਹਨਾਂ ਨੇ, ਵਾਈਸ ਪ੍ਰਧਾਨਾਂ ਨੇ ਮੀਟਿੰਗ ਕਰਦੀ ਆ ਕਿ ਕੀ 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 ਸਮੱਸਿਆਵਾਂ ਰੱਖੀਆਂ ਆਪਣੇ ਸ਼ਹਿਰ ਦੀਆਂ?
ਤੇ ਪ੍ਰਧਾਨ ਦੁੱਗਲ ਸਾਹਿਬ ਨੇ ਸਾਨੂੰ ਦੱਸਿਆ ਵੀ ਸ਼ਹਿਰ ਦੇ ਵਿੱਚ ਦੁਕਾਨਾਂ ਲਾਈਆਂ ਨੇ ਜਿਹੜੀਆਂ, ਉਹਨਾਂ ਰੇਹੜੀਆਂ ਗਾਂਹ ਵਧਾ ਕੇ ਚੜਾ ਕੇ ਲਾਈਆਂ ਨੇ ਤੇ ਲੋਕ ਜਿਹੜੇ ਆਉਣ ਜਾਣ ਦੀ ਥੋੜ੍ਹੀ ਜਿਹੀ ਪਰੇਸ਼ਾਨੀ ਆ ਤੇ ਉਹਨਾਂ ਨੂੰ ਤਰੀਕੇ ਦੇ ਨਾਲ ਸੋਲਵ ਕੀਤਾ ਜਾਵੇ। ਅਸੀਂ ਦੁੱਗਲ ਸਾਹਿਬ ਦੀ ਹਮਾਇਤ ਦੇ ਨਾਲ ਆਪਣੇ ਮੁਲਾਜ਼ਮ ਭੇਜਾਂਗੇ, ਜਿੱਦਾਂ ਜਿੱਦਾਂ ਦਾ ਹੋਵੇਗਾ ਉਦਾਂ ਦਾ ਕਾਰਵਾਈ ਕਰਾਈ ਜਾਵੇਗੀ। ਅਸੀਂ ਸ਼ਨਾਖਤ ਕਰਨ ਰਹੇ ਹਾਂ ਜੀ ਇਹਨਾਂ ਦੀ ਵੋਟਾਂ ਵਾਟਾਂ ਬਾਅਦ ਜਿਹੜੇ ਜਿਹੜੇ ਐਮਸੀ ਨੇ ਉਹਨਾਂ ਨਾਲ ਮਿਲ ਕੇ ਜਿਹੜੇ ਜਿਹੜੇ ਹੋਣਗੇ ਮੁਹੱਲੇ ਵਾਲੇ, ਉਹਨਾਂ ਦੀ ਕਰਾ ਕੇ ਆਪਾਂ ਸ਼ਨਾਖਤ ਕਰਾ ਦਈਏ ਜੀ। ਅਸੀਂ ਦੁੱਗਲ ਸਾਹਿਬ ਜੀ ਇੱਥੇ ਆਏ ਹਾਂ ਕਮੇਟੀ ਘਰ ਵਿੱਚ। ਜਿਹੜੇ ਬੰਦਿਆਂ ਨੇ ਨਜਾਇਜ਼ ਕਬਜ਼ੇ ਕੀਤੇ ਨੇ ਜਾਂ ਦੁਕਾਨਾਂ ਅੱਗੇ ਵਧਾਈਆਂ ਨੇ, ਉਹਨਾਂ ਨੂੰ ਸਖਤ ਹਦਾਇਤ ਕੀਤੀ ਜਾਂਦੀ ਹੈ ਵੀ ਆਪਣੀਆਂ ਦੁਕਾਨਾਂ ਪਿੱਛੇ ਕਰ ਲੈਣ ਤੇ ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤੇ ਦੁੱਗਲ ਸਾਹਿਬ ਦੇ ਨਾਲ ਆਪਾਂ ਮਿਲ ਕੇ ਜਿਹੜੇ ਜਿਹੜੇ ਜਿੱਦਾਂ ਦਾ ਹੋਊਗਾ ਉਦਾਂ ਕੰਮ ਕੀਤਾ ਜਾਏਗਾ।